ਪ੍ਰੀਤ ਓਏ, ਉਹਨੂੰ ਰੋਕ ਓਏ, ਉਹਨੂੰ ਰੋਕ ਓਏ, ਉਹ ਉਸ ਮੋਟਰਸਾਈਕਲ ਨੂੰ ਰੋਕ, ਉਹ ਦੇਖ ਮੋਟਰਸਾਈਕਲ ਕਿਹੋ ਜਿਹਾ ਲਈ ਜਾਂਦਾ। ਚੱਲ ਗਏ ਇਹਦੇ ਪਿੱਛੇ ਹੈਂ? ਉਹ ਦੇਖ ਤਾਂ ਸਹੀ ਯਾਰ ਮੋਟਰਸਾਈਕਲ। ਬਈ ਬੜਾ ਜੁਗਾੜ ਬਣਿਆ ਬਈ ਮੱਲਾ ਪ੍ਰੀਤ, ਹੈਂ? ਕਮਾਲ ਕਰੀ ਪਈ ਆ ਮੁੰਡੇ ਨੇ। ਮੁੰਡਿਆ ਇਹਨੂੰ ਬੰਦ ਕਰ, ਬੰਦ ਕਰ ਗੱਭਰੂਆ, ਇਹਨੂੰ ਬੰਦ ਕਰ, ਇਹਦੇ ਬਾਰੇ ਟੋਟਲ ਜਾਣਕਾਰੀ ਲੈਂਦੇ ਆ। ਫੀਲ ਪਤਾ ਕਿਵੇਂ ਆਉਂਦਾ ਸੀ ਵੀ ਜਿਵੇਂ ਹੁਣੇ ਹੁਣੇ ਨਾ ਆਪਾਂ ਰਾਹਾਂ ਤੇ ਲੱਗੇ ਹੁੰਦੇ ਸੀ ਨਾ ਟੋਕੇ ਅੱਗੇ ਪਹਿਲੀਆਂ 'ਚ ਪੱਠੇ ਕੁਤਰਨ ਵਾਲੇ, ਉਹ ਆਵਾਜ਼ ਆਉਂਦੀ ਸੀ ਜਮਾਂ। ਮੁੰਡਿਆ ਨਾਂ ਦੱਸ ਪਹਿਲਾਂ ਤਾਂ ਤੇਰਾ ਗੱਭਰੂਆ, ਨਾਂ ਕੀ ਆ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਿੰਡ ਹੈਗਾ ਜੀ ਆਪਣਾ ਮਹਿਣਾ, ਨਾਂ ਹੈਗਾ ਨਵਜੋਤ ਸਿੰਘ ਗਿੱਲ।
ਨਵਜੋਤ ਸਿੰਘ ਗਿੱਲ ਸਾਹਿਬ।
ਹਾਂਜੀ।
ਤੇ ਇੱਕ ਤੁਹਾਨੂੰ ਮੈਂ ਗੱਲ ਪਹਿਲਾਂ ਮੈਂ ਤੁਹਾਨੂੰ ਕਹਿਣਾ ਮੁੰਡੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ, ਜਿਹੜੇ ਨਾ ਜਵਾਕ ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ ਚਲਾਉਂਦੇ ਆ ਤੇ ਮਸ਼ਹੂਰ ਹੋਣਾ ਚਾਹੁੰਦੇ ਆ, ਸਾਡੇ ਬੱਚੇ ਵੀ ਆ, ਬੱਚੀਆਂ ਵੀ ਆ, ਧੀਆਂ ਵੀ ਆ, ਪੁੱਤ ਨੱਚ ਕੇ ਜਾਂ ਮਾੜੇ ਚੰਗੇ ਕੱਪੜੇ ਪਾ ਕੇ ਨਹੀਂ ਮਸ਼ਹੂਰ ਹੋਇਆ ਜਾਂਦਾ। ਉਹਦੀ ਲੋਕ ਇੱਜ਼ਤ ਵੀ ਨਹੀਂ ਕਰਦੇ, ਹੋ ਸਕਦਾ ਕਈ ਵਾਰੀ ਬੰਦਾ ਮਸ਼ਹੂਰ ਹੋ ਵੀ ਜਾਵੇ। ਆਹ ਗਿੱਲ ਸਾਹਿਬ ਆਪਣੇ ਨਾਲ ਖੜੇ ਆ, ਇਹ ਬੱਚੇ ਨੇ ਆ ਕ੍ਰੀਏਸ਼ਨ ਕੀਤੀ ਤੇ ਕਿਤੇ ਮਾੜੀ ਜਿਹੀ ਇੰਸਟਾਗ੍ਰਾਮ ਤੇ ਜਾਂ YouTube ਤੇ ਮਾੜੀ ਜਿਹੀ ਨਿਗਾਹ ਤਾਂ ਮਾਰਿਓ ਮੁੰਡੇ ਦੇ ਜਾ ਕੇ। ਪੁੱਤ ਕਿਹੜਾ ਤੇਰਾ ਚੈਨਲ, ਕਿਹੜਾ ਇੰਸਟਾਗ੍ਰਾਮ ਵਾਲਾ?
ਆਪਣਾ ਗਿੱਲ ਨਵਜੋਤ ਦੇ ਨਾਂ 'ਤੇ ਚੈਨਲ ਆ ਇੰਸਟਾਗ੍ਰਾਮ 'ਤੇ ਅਤੇ YouTube 'ਤੇ ਵੀ।
ਗਿੱਲ ਨਵਜੋਤ ਦੇ ਨਾਂ ਤੇ ਇੰਸਟਾਗ੍ਰਾਮ ਦਾ ਚੈਨਲ ਆ ਤੇ ਹਰੇਕ ਪੰਜਵੀਂ ਵੀਡੀਓ ਮਿਲੀਅਨ ਹੁੰਦੀ ਆ।
ਹਾਂਜੀ ਹਾਂਜੀ।
ਤੇ ਸਰਦਾਰ ਮੁੰਡਾ ਸਾਫਾ ਬੰਨਿਆ ਹੁੰਦਾ, ਕੋਈ ਫੈਸ਼ਨ ਵਾਲਾ ਲੀੜਾ ਨਹੀਂ ਪਾਇਆ ਹੁੰਦਾ, ਆਹੀ ਸਿੰਪਲ ਆਹੀ ਕੱਪੜੇ ਹੁੰਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਆਹ ਕ੍ਰੀਏਸ਼ਨ ਕੀਤੀ ਆ, ਇਹ ਕ੍ਰੀਏਸ਼ਨ ਦਾ ਕਰਕੇ ਇਹ ਮੁੰਡੇ ਕੋਲੇ ਮਿਲੀਅਨਾਂ ਵਿਊ ਹੁੰਦੇ, ਮਿਲੀਅਨ ਵਿਊ, ਮਿਲੀਅਨ। ਹੁਣ ਆਪਾਂ ਇਹਦੀ ਕ੍ਰੀਏਸ਼ਨ ਤੇ ਗੱਲ ਕਰਦੇ ਆ। ਪੁੱਤ ਪੀਟਰ ਇੰਜਣ ਲਾਤਾ ਹੈ।
ਹਾਂਜੀ ਹਾਂਜੀ।
ਇੱਕ ਮੈਨੂੰ ਪਹਿਲਾਂ ਸਾਰਿਆਂ ਨੂੰ ਮੁੱਢ 'ਚ ਗੱਲ ਇਹ ਦੱਸ ਵੀ ਜਦੋਂ ਆਪਾਂ ਇੰਜਣ ਧਰ ਦਿੰਨੇ ਆ, ਆਪਾਂ ਇੱਕ ਸਟਰਕਚਰ ਤੇ ਇੰਜਣ ਲਾਤਾ, ਸਭ ਤੋਂ ਪਹਿਲਾਂ ਪ੍ਰੋਬਲਮ ਆਉਂਦੀ ਆ ਕਿਉਂਕਿ ਇੰਜਣ ਆ ਜਿਹੜਾ ਇਹ ਇੰਜਣ ਵਹੀਕਲ ਵਾਸਤੇ ਨਹੀਂ ਬਣਿਆ, ਤਾਂ ਇਹਦਾ ਮਤਲਬ ਇਹ ਆ ਵੀ ਇਹ ਇੰਜਣ ਦਾ ਬੈਲੈਂਸ ਹੈ ਨਹੀਂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਇਹ ਤਾਂ ਹੈ। ਨਹੀਂ ਹੈ ਨਹੀਂ, ਜ਼ੀਰੋ ਬੈਲੈਂਸ ਹੈ।
ਬੈਲੈਂਸ ਤੇਰੇ ਮੋਟਰਸਾਈਕਲ ਦਾ ਜ਼ੀਰੋ ਆ ਕਿ ਮਤਲਬ ਬੈਲੈਂਸ ਟੇਢਾ ਮੇਢਾ ਚੱਲਦਾ ਦੋਧੀਆਂ ਦੇ ਮੋਟਰਸਾਈਕਲ ਵਾਂਗੂ?
ਆ ਨਹੀਂ, ਆਪਣੇ ਦਾ ਜ਼ੀਰੋ ਬੈਲੈਂਸ ਆ, ਜਮਾਂ ਹੀ ਜ਼ੀਰੋ।
ਨਹੀਂ, ਜ਼ੀਰੋ ਕਿਵੇਂ ਕੀਤਾ ਫਿਰ?
ਇਹ ਆਪਾਂ ਬਸ ਆਈਂ ਮਿਣ ਕੇ, ਜਿਵੇਂ ਹੁਣ ਤੁਸੀਂ ਇੱਥੋਂ ਖੜ੍ਹ ਕੇ ਪਿੱਛੋਂ ਦੇਖੋਗੇ, ਐਂ ਲੱਗੂ ਵੀ ਇੰਜਣ ਟੇਢਾ ਧਰਿਆ ਹੋਇਆ।
ਹਾਂ, ਅੱਛਾ, ਫਿਰ ਉਹ ਹਿਸਾਬ ਨਾਲ ਇੰਜਣ ਬਾਹਰ ਘਟਾ ਕਢਾ ਕੇ ਜਿਵੇਂ ਜਿੱਥੇ ਭਾਰ ਪੂਰਾ ਬਣ ਗਿਆ ਸੈਂਟਰ 'ਚ,
ਉਸ ਹਿਸਾਬ ਨਾਲ। ਹਾਂਜੀ। ਹਾਂ। ਹਾਂਜੀ, ਉੱਥੇ ਰੱਖਿਆ ਹੋਇਆ।
ਇਹਨੂੰ ਜ਼ੀਰੋ ਕਰਤਾ ਤਾਂ ਹੀ ਜਦੋਂ ਤੂੰ ਆਉਂਦਾ ਸੀ ਪੂਰਾ ਸਿੱਧਾ ਚੱਲਦਾ ਸੀ ਇਹ, ਹਨਾ?
ਜ਼ੀਰੋ ਜਮਾ ਸਿੱਧਾ ਚੱਲਦਾ ਸੀ। ਹਾਂਜੀ ਹਾਂਜੀ
ਨਹੀਂ, ਆਮ ਤੌਰ ਤੇ ਕੀ ਹੁੰਦਾ, ਜਦੋਂ ਆਪਾਂ ਵੱਡਾ ਇੰਜਣ ਧਰ ਦਿੰਨੇ ਆ ਨਾ, ਉਹ ਜਦੋਂ ਕਿਉਂਕਿ ਜਿਹੜੀ ਦੋ ਪਹੀਆਂ ਵਾਲੀ ਵਹੀਕਲ ਆ, ਉਹਦਾ ਇੰਜਣ ਸੈਂਟਰ 'ਚ ਚਾਹੀਦਾ, ਜਮਾ ਜ਼ੀਰੋ ਚਾਹੀਦਾ ਜਾਨੇ ਸਾਰੇ ਪਾਸਿਆਂ ਤੋਂ।
ਹਾਂਜੀ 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 ਹਾਂਜੀ। ਜ਼ੀਰੋ, ਸਹੀ ਆ।
ਇਹ ਜ਼ੀਰੋ ਸੀ ਕਰਕੇ ਸਿੱਧਾ ਚੱਲਦਾ।
ਹਾਂਜੀ ਹਾਂਜੀ, ਜ਼ੀਰੋ ਕਰਕੇ ਸਿੱਧਾ ਚੱਲਦਾ।
ਤੇ ਇਹ ਤੁਹਾਡੇ ਘਰੇ ਮਕੈਨੀਕਲ ਲਾਈਨ ਵਾਲਾ ਬੰਦਾ ਕੌਣ ਆ ਵੀ ਇਲਤ ਕਿਵੇਂ ਕੀਤੀ ਇਹ?
ਇਹ ਮੈਂ ਤੇ ਮੇਰੇ ਫਾਦਰ ਸਾਹਿਬ ਮਕੈਨੀਕਲ ਲਾਈਨ 'ਚ ਪੂਰੇ ਸੀਗੇ ਤੇ ਗਾਂਹ ਦਾਦਾ ਜੀ ਬਹੁਤ ਸੀ।
ਹੂੰ ਹੂੰ
ਇਹ ਦਾਦਾ ਜੀ ਦੀ ਯਾਦਗਾਰ ਕਾਇਮ ਕੀਤੀ ਸੀ, ਇਹ ਉਹਨਾਂ ਦੀ ਯਾਦ 'ਚ ਇੰਜਣ ਰੱਖਿਆ ਹੋਇਆ ਸੀ ਹਲੇ ਤਾਈਂ।
ਅੱਛਾ, ਬਾਪੂ ਦਾ ਖਰੀਦਿਆ ਵਾ ਇੰਜਣ ਘਰੇ ਪਿਆ ਸੀ ਪੀਟਰ।
ਤੇ ਹਾਂਜੀ, ਘਰੇ ਪਿਆ ਸੀ। ਇਹ ਵੇਚਦੇ ਨਹੀਂ ਸੀ ਬਈ ਨਿਸ਼ਾਨੀ ਰੱਖੀ ਹੈ ਇੱਕ।
ਹੂੰ
ਮੈਂ ਕਿਹਾ ਵੀ ਨਿਸ਼ਾਨੀ ਰੱਖੀ ਆ ਵੀ ਆਪਾਂ ਇਹਨੂੰ ਕੁਛ ਬਣਾਈਏ ਗਾਂਹ, ਵੀ ਪਿਆ ਖਰਾਬ ਹੁੰਦਾ।
ਹੂੰ
ਤੇ ਇਸ ਕਰਕੇ ਫਿਰ ਮੈਂ ਡਿਜ਼ਾਈਨ ਕੀਤਾ ਪਹਿਲਾਂ ਮੋਟਰਸਾਈਕਲ ਕਾਪੀ ਕਾਗਜ਼ 'ਤੇ ਲੈ ਕੇ।
ਹੂੰ
ਫਿਰ ਮੈਂ ਜੇ ਕਿਸੇ ਨੂੰ ਮੈਂ ਦੱਸਣਾ ਵੀ ਮੈਂ ਐਂ ਕਰਕੇ ਬਣਾਉਣਾ, ਅਗਲਾ ਮਜ਼ਾਕ ਸਮਝਦਾ ਸੀ ਵੀ ਐਡਾ ਇੰਜਣ ਤੋਂ ਕਿਵੇਂ ਬਣਾ ਲੇਗਾ ਤੂੰ।
ਹੂੰ ਹਾਂ
ਫਿਰ ਮੈਂ ਤੇ ਫਾਦਰ ਸਾਹਿਬ ਬੈਠੇ ਸੀਗੇ, ਮੈਂ ਉਹਨਾਂ ਕੋਲੇ ਗੱਲ ਕੀਤੀ, ਉਹਨਾਂ ਨੇ ਫੁੱਲ ਸਪੋਰਟ ਦਿੱਤੀ ਐਵੇਂ ਕਹੀਏ ਆਪਾਂ।
ਹੂੰ ਹੂੰ
ਉਹ ਕਹਿੰਦੇ ਕੋਈ ਨਹੀਂ ਬਣਾ ਲਾ ਜੇ ਤੇਰਾ ਜੀਅ ਕਰਦਾ।
ਹੂੰ
ਅਤੇ ਫਿਰ ਪੂਰਾ ਸਹਿਯੋਗ ਦਿੱਤਾ ਨਾਲ ਉਹਨਾਂ ਨੇ, ਜਿੰਨਾ ਬਿਲਡਿੰਗ ਦਾ ਕੰਮ ਆ ਸਾਰਾ ਉਹਨਾਂ ਨੇ ਆਪ ਕੀਤਾ।
ਹੂੰ ਬਿਲਡਿੰਗ ਦਾ ਉਹਨਾਂ ਨੇ ਕੀਤਾ, ਡਿਜ਼ਾਈਨਿੰਗ ਤੇਰੀ ਸੀ ਜਾਂ ਤਾਂ ਆਹ ਫਿਟਿੰਗ ਤੂੰ?
ਹਾਂਜੀ ਹਾਂਜੀ। ਮੈਂ ਉਹਨਾਂ ਨੂੰ ਦੱਸੀ ਗਿਆ ਵੀ ਆਪਾਂ ਐਂ ਐਂ ਲਾਉਣੀਆਂ ਚੀਜ਼ਾਂ, ਅਤੇ ਉਹ ਉਵੇਂ ਉਵੇਂ ਕਰੀ ਗਏ।
ਹਾਂ
ਬਸ ਉਹਨਾਂ ਨੇ ਐਂ ਨਹੀਂ ਕਿਹਾ ਵੀ ਨਹੀਂ ਬਣਾਉਣਾ ਆਪਾਂ, ਐਂ ਨਹੀਂ ਲਾਉਣਾ। ਉਹ ਕਹਿੰਦੇ ਕੋਈ ਨਹੀਂ, ਜਿਵੇਂ ਤੇਰਾ ਜੀਅ ਕਰਦਾ ਉਵੇਂ ਕਰ।
ਯਾਰ, ਇੱਕ ਮੈਨੂੰ ਹੋਰ ਗੱਲ ਦੱਸ, ਇਹਦੇ ਯਾਰ ਗੇਅਰ ਦਾ ਕੰਮ ਤੇ ਗੇਅਰ ਇਹਦੇ ਕੋਈ ਲਾਇਆ ਹੀ ਨਹੀਂ,
ਗੇਅਰ ਆਪਣਾ ਇਹ ਆਟੋਮੈਟਿਕ ਹੀ ਕਹਿ ਸਕਦੇ ਹਾਂ ਇੱਕ ਹਿਸਾਬ ਦਾ।
ਆਟੋ ਕਰਤਾ ਪ੍ਰੀਤ ਤੇਰੇ ਯਾਰ ਨੇ।
ਹਾਂਜੀ,
ਇਹ ਭਾਰਤ ਦਾ ਪਹਿਲਾ ਮੋਟਰਸਾਈਕਲ ਆ ਜਿਹੜਾ ਆਟੋ ਆ, ਆਟੋ ਗੇਅਰ ਆ, ਗੇਅਰ ਆਟੋਮੈਟਿਕ ਕਰਤਾ।
ਆਟੋਮੈਟਿਕ ਹੀ ਆ। ਹਾਂਜੀ,
ਪਹਿਲਾ, ਦੂਜਾ, ਤੀਜਾ, ਚੌਥਾ ਆਟੋ ਹੀ ਪੈਂਦੇ ਆ।
ਨਾ ਸਭ ਚੱਕ ਤੇ ਆਟੋ ਹੀ ਆ, ਰੇਸ 'ਤੇ ਹੀ ਆ।
ਰੇਸ ਤੇ ਵੀ ਤੁਸੀਂ ਦੇਖੋ ਕਮਾਲ, ਇੰਜਣ ਸਟਾਰਟ ਹੋ ਜਾਣਾ, ਤੁਰਨਾ ਨਹੀਂ।
ਹਾਂਜੀ ਹਾਂਜੀ।
ਇੱਥੇ ਲਾਤੀ ਆਈਡਲ,
ਇਹ ਨੱਪੇ ਤੋਂ ਹੀ ਤੁਰਦਾ, ਬੈਲਟ ਟਾਈਟ ਹੋਈ ਜਾਣੇ ਆ।
ਆਈਡਲ ਜਦੋਂ ਇਹ ਨੱਪੂਗਾ ਉਦੋਂ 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 ਬੈਲਟ ਟਾਈਟ ਹੋ ਜਾਣੀ ਆ, ਉਦੋਂ ਚੱਲੂਗਾ। ਜਦੋਂ ਐ ਖੁੱਲ ਐ ਨਹੀਂਗਾ ਵੀ ਖੜਾ ਭੱਜ ਲੂ ਗੇੜਾ ਪਾਏ ਤੋਂ, ਹੈਨਾ?
ਨਹੀਂ ਨਹੀਂ ਨਹੀਂ,
ਹਾਂ, ਤੇ ਮੂਹਰੇ ਬ੍ਰੇਕ ਡਿਸਕ ਲਾਤੇ।
ਡਿਸਕ ਲਾਤੇ। ਹਾਂਜੀ।
ਹੋਰ ਮੋਟਰ।
ਪਿੱਛੇ ਇੱਕ ਹੋਰ ਆਪਾਂ ਬ੍ਰੇਕਾਂ 'ਚ ਕੀਤਾ, ਆਮ ਹੱਬ ਕਰਦੇ ਆ, ਪੁਲੀ ਤੋਂ ਹੀ ਬ੍ਰੇਕ ਬਣਾਏ ਆਪਾਂ।
ਹੂੰ ਅੱਛਾ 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 ਅੱਛਾ, ਮੈਂ ਕਿਹਾ ਇੱਧਰ ਪਤਾ ਨਹੀਂ। ਅੱਛਾ, ਆ ਬ੍ਰੇਕ ਹੈ।
ਹਾਂਜੀ ਹਾਂਜੀ, ਇਹ ਬ੍ਰੇਕ ਆ, ਇਹ ਬੈਲਟ ਹੈ।
ਹਾਂ ਬਰੀਤ ਤੇਰੇ ਯਾਰ ਨੇ ਆਹ। ਹੂੰ ਕਿੱਡਾ ਹਲਤੀ ਸਿਓਰ ਹੈ। ਭੱਜ ਕਿੰਨਾ ਕੁ ਲੈਂਦਾ ਏ?
ਆਉਂਦੇ ਹੋਏ ਤੁਸੀਂ। ਹਾਂਜੀ, ਭੱਜਦਾ ਵਾ, ਜਿਗਰਾ ਚਾਹੀਦਾ 100 ਤੋਂ ਤਾਂ ਜਾ ਕੇ ਫਿਰ ਆਏ ਆ ਝੋਟੇ ਵਾਂਗੂ ਟੱਪਦਾ ਵੀ ਛੱਡ ਦੋ, ਇਹਦਾ ਵੀ ਮੈਂ ਨਿਕਲ ਜੂ ਥੱਲੋਂ।
ਭੱਜਦਾ ਕਿੰਨਾ? ਅੱਛਾ, ਤੇ ਇਹਦੇ ਚੱਕਰ ਕਿਵੇਂ ਮਿਲਾਏ, ਚੱਕਰ ਕਿਵੇਂ ਇਹਦੇ ਮਿਲ ਗਏ, ਕਿਵੇਂ ਪੁਲੀਆਂ ਪਲੀਆਂ ਦਾ ਸਿਸਟਮ ਹੋਇਆ?
ਹਾਂਜੀ। ਚੱਕਰ ਬਸ ਹੌਲੀ ਹੌਲੀ, ਪਹਿਲਾਂ ਤਾਂ ਅਸੀਂ ਇੱਥੋਂ ਆਹ ਦੇ ਝਰੀਆਂ ਪਵਾਈਆਂ ਸੀ ਵੀ ਐ ਸਿੱਧਾ ਚਲਾਵਾਂਗੇ ਵੀਲ 'ਚ।
ਆਹ ਦੇਖ ਵੀਲ ਚ ਪ੍ਰੀਤ, ਆਹ ਦੇਖ ਵੀਲ ਚ ਚਰੀਆਂ ਪਵਾਈਆਂ ਪਹਿਲਾਂ ਤਾਂ।
ਤੇ ਵੀਲ 'ਚ ਫਿਰ ਉਹ ਚੱਕਰ ਬਾਹਲੇ ਆਊਟ ਸੈੱਟ ਹੋ ਗਏ।
ਬਾਹਲੇ ਹਾਂਜੀ ਹੋ ਗਏ ਸੀ। ਫਿਰ ਅਸੀਂ ਮੂਹਰੇ ਛੋਟੀ ਪੁਲੀ ਕੀਤੀ, ਪਿੱਛੇ ਥੋੜ੍ਹੀ ਜਿਹੀ ਵੱਡੀ ਲਿਆਏ, ਫਿਰ ਉਧਰ ਛੋਟੀ ਕੀਤੀ, ਮਗਰ ਕੀਤੀ 11 ਇੰਚ ਦੀ ਪੁਲੀ ਟਾਇਰ ਤੇ, ਫਿਰ ਇਹਦੇ ਚੱਕਰ ਰਲੇ ਆ।
ਹੂੰ ਹੂੰ ਦੇਖ ਆਹ ਦੇਖ ਪ੍ਰੀਤ, ਇੱਥੇ ਤਾਂ ਚੱਕਰ ਵੱਧ ਗਏ ਛੋਟੀ ਤੋਂ, ਇੱਥੇ ਆ ਕੇ ਘਟਾ ਲਏ ਇਹਨਾਂ ਨੇ, ਹਨਾ? ਇੱਥੇ ਫਿਰ ਛੋਟੀ ਕਰ ਲਈ ਪੁਲੀ ਇੱਧਰ, ਫਿਰ ਇੱਥੇ ਪੁਲੀ ਹੋਰ ਪਾਈ, ਫਿਰ ਚੱਕਰ ਰਲੇ ਆ।
ਹਾਂ, ਫੇਰ ਰਲੇ ਆ, ਨਹੀਂ ਤਾਂ ਇੰਜਣ ਬੰਦ ਹੋ ਜਾਂਦਾ ਸੀ, ਲੋਡ ਮੰਨਦਾ ਸੀ। ਹੁਣ ਤਾਂ ਆਏ ਆ ਵੀ ਜਿਵੇਂ ਇੱਕ ਹਿਸਾਬ ਦਾ ਕਹਿ ਸਕਦੇ ਟਰੈਕਟਰ ਹੀ ਆ, ਜਿੱਧਰ ਮਰਜ਼ੀ ਲੈ ਜਾਓ।
ਹੂੰ
ਇਹਨੂੰ ਸ਼ੌਕਰ ਵੀ ਮੈਂ ਇਸ ਗੱਲੋਂ ਨਹੀਂ ਸੀ ਲਾਏ, ਜੇ ਸ਼ੌਕਰ ਲਾਉਂਦੇ ਸੀ ਕਮਾਨੀਆਂ ਦੇ ਬਣਨੇ ਸੀ, ਉਹ ਹੋ ਜਾਣੀ ਸੀ ਰੀਸ, ਜਿਵੇਂ ਬੰਬੂ ਕਾਟਦੇ ਨਹੀਂ ਸੀ ਲਾਏ ਇਹਨਾਂ ਨੇ ਮੂਹਰੇ ਕਮਾਨੀ।
ਹੂੰ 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 ਹੂੰ
ਮੈਂ ਕਿਹਾ ਆਪਾਂ ਰੀਸ ਨਹੀਂ ਕਰਨੀ, ਵੀ ਆਪਾਂ ਆਪਦਾ ਹੀ ਡਿਜ਼ਾਈਨ ਬਣਾਉਣਾ ਵੱਖਰਾ ਜਿਹਾ, ਇਸ ਕਰਕੇ ਮੈਂ ਸ਼ੌਕਰ ਨਹੀਂ ਲਾਉਣੇ।
ਹੂੰ
ਮੈਂ ਕਿਹਾ ਟਰੈਕਟਰ ਵਾਂਗੂ ਹੀ ਬਣਾ ਦੇਣਾ ਇੱਕ ਹਿਸਾਬ ਦਾ ਝੋਟਾ ਹੀ, ਜਿੱਧਰ ਮਰਜ਼ੀ ਲੈ ਜਾਓ।
ਹੂੰ। ਅੱਛਾ, ਇਹਦੇ ਸ਼ਾਕਰ ਲਾਏ ਨਹੀਂ, ਇਹਦੇ ਸਸਪੈਂਸ਼ਨ ਤੁਹਾਨੂੰ ਦਿੱਤੀ ਨਹੀਂ।
ਨਹੀਂ ਲਾਏ ਨਹੀਂ। ਬੁੜਕਦਾ ਬਹੁਤ ਘੱਟ ਆ, ਜਦੋਂ ਟੋਏ 'ਚ ਹੋਵੇ ਉਦੋਂ ਹੀ ਟੱਪਦਾ, ਊਂ ਵਜਨ ਕਰਕੇ ਬੁੜਕਦਾ ਬਹੁਤ ਘੱਟ ਆ।
ਹਾਂ, ਇਹਨੂੰ ਬੁੜਕਣਾ ਦਾ ਕਾਹਦਾ।
ਹਾਂ, ਵਜਨ ਹੀ ਬਹੁਤ ਬਣ ਗਿਆ, 2.5 ਕੁਆਂਟਲ ਦੇ ਨੇੜੇ।
ਤੇ ਤੇਲ ਨਾਲ ਦੇਖਿਆ ਕਿਤੇ ਕਿੰਨੀ ਕੁ ਐਵਰੇਜ ਦੇ ਦਿੰਦਾ?
ਤੇਲ ਨਾਲ ਇਹ ਦੇ ਹੀ ਦਿੰਦਾ 70 ਕੁ ਕਿਲੋਮੀਟਰ ਦੀ।
ਅੱਛਾ, ਤੇ ਮਾੜਾ ਸਟਾਰਟ ਕਰੀ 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 ਸਟਾਰਟ, ਚੱਲਦੇ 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 ਚ ਪ੍ਰੀਤ ਸਟਾਰਟ ਹੁੰਦਾ ਦੇਖੀ ਤੇਰਾ ਯਾਰ।
ਹਾਂ, ਸਟਾਰਟ ਕਰ ਦੇ,
ਸਲੈਂਸਰਾਂ ਲਈ ਵੀ ਨਿਗਾਹ ਰੱਖੀ ਤੂੰ, ਦੇਖੀ ਤੂੰ ਆਨੰਦ ਦੇਖੀ ਆਉਂਦਾ। ਕਰ ਗੱਲ ਇਹ ਲੈ, ਕਿਉਂ ਦਾਦਾ ਜਿਵੇਂ ਗੇੜਾ ਪਾਉਂਦਾ ਸੀ ਉਵੇਂ ਪੋਤੇ ਨੇ ਪਾਤਾ। ਚੱਕ
ਦਿਓ ਰੇਸ ਦਿਓ।
ਕਿਉਂ। ਤੇ ਜਿਹੜੀ ਪਹਿਲਾਂ ਆਹ ਰੱਖੀ ਇਹਦੇ, ਬੰਦ ਕਰ ਦਈਏ ਇਹਨੂੰ, ਬੰਦ ਕਰ।
ਹਾਂਜੀ ਹਾਂਜੀ ਹਾਂਜੀ,
ਅੱਛਾ, ਉਹ ਉਸੇ ਰੇਸ ਤੋਂ ਹੀ ਉੱਥੋਂ ਹੀ ਬੰਦ ਹੁੰਦਾ ਰੱਖਤਾ,
ਉੱਥੋਂ ਹੀ ਬੰਦ ਹੁੰਦਾ। ਹਾਂਜੀ,
ਇੱਥੋਂ ਹੀ ਬੰਦ ਹੁੰਦਾ ਕਰਤਾ। ਜਿਹੜੀ ਪਹਿਲਾਂ ਆਹਾ ਲਾਈ, ਇਹ ਤਾਂ ਪਹਿਲਾਂ ਤੇਰਾ ਇਰਾਦਾ ਹੀ ਸੈਲਫ ਲਾਉਣ ਦਾ।
ਇਹ ਹਾਂਜੀ ਹਾਂਜੀ, ਇਹ ਬਾਅਦ ਚ ਫਿਰ ਮੈਂ ਕਿਹਾ ਨਹੀਂ ਦੇਸੀ ਰੱਖਣਾ, ਜਿਵੇਂ ਆਪਾਂ ਦੇਸੀ ਸਟਾਰਟ ਕਰਦੇ ਹਾਂ ਘਰੇ। ਇਹ ਫਿਰ ਕੈਂਸਲ ਕਰਤਾ ਸੀ ਵੀ ਸੈਲਫ ਚਲੋ ਜੇ ਗਾਂਹ ਲਾਉਣੀ ਹੋਊ ਲੱਗ ਵੀ ਜਾਊਗੀ, ਜਾਣ ਕੇ ਨਹੀਂ ਸੀ ਆਪਾਂ ਲਾਈ।
ਹੂੰ ਨਹੀਂ ਯਾਰ, ਮੈਨੂੰ ਤਾਂ ਗੱਲ ਹੀ ਬਾਹਲੀ ਆਹ ਘੈਂਟ ਲੱਗਦੀ ਆ।
ਹਾਂਜੀ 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 ਹਾਂਜੀ, ਹੱਥ ਨਾਲ।
ਰੀਲ ਵੀ ਇਹਦੇ ਕੋਈ ਵਾਇਰਲ ਵੱਧ ਹੋਈ ਆ ਜਿਹੜੀਆਂ ਆਹ, ਜਿਹੜਾ ਮੇਰੇ ਨਿਗਾਹ ਚੜਿਆ ਉਹ ਇਸੇ ਤੋਂ ਹੀ ਚੜਿਆ ਤੇਰੀ ਰੀਲ ਤੋਂ, ਜਿਹੜਾ ਤੂੰ ਗੇੜਾ ਪਾਈ ਜਾਂਦਾ ਸੀ।
ਹਾਂ ਹਾਂਜੀ ਹਾਂਜੀ, ਮੈਨੂੰ ਬੰਦੇ ਨੇ ਸਪੈਸ਼ਲ ਦੱਸਿਆ, ਕਹਿੰਦਾ ਬਾਈ ਮੋਟਰਸਾਈਕਲ 'ਤੇ ਕਹਿੰਦਾ ਇੱਕ ਚੀਜ਼ ਸਿਰਾ ਲੱਗੀ, ਕਹਿੰਦਾ ਜਿਹੜਾ ਹੱਥ ਨਾਲ ਸਟਾਰਟ ਕਰਦਾ, ਕਹਿੰਦਾ ਉਹੀ ਚੀਜ਼ ਸਿਰਾ ਲੱਗੀ, ਕਹਿੰਦਾ ਮੈਨੂੰ ਵੀ ਦੇਸੀ ਚੀਜ਼ ਆ।
ਹੂੰ ਹਾਂ,
ਕਹਿੰਦਾ ਰੇਡੀਏਟਰ ਲਾਇਆ, ਇਹ ਵਾਟਰ ਕੂਲਰ ਇੰਜਣ ਆ, ਪਾਣੀ ਨਾਲ ਠੰਡਾ ਹੁੰਦਾ, ਤੇ ਇਹ ਆਪਾਂ ਲਾਇਆ ਸੀ ਮਰੂਤੀ ਕਾਰ ਦਾ।
ਤੇ ਰੇਡੀਏਟਰ। ਹੂੰ
ਇੱਧਰ ਲਾਈ ਆਪਾਂ ਪਾਣੀ ਵਾਲੀ ਪੱਖੀ ਸਵਰਾਜ ਦੀ। ਇਹਨੂੰ ਐ ਬੈਲਟ ਨਾਲ ਸਰਕਲ ਘੁੰਮਦਾ ਨਾ ਪਾਣੀ ਦਾ, ਥੱਲੋਂ ਦੀ ਤਾਂ ਹੋ ਕੇ ਇਹਦੇ ਵਿੱਚ ਜਾਂਦਾ।
ਹੂੰ ਨਹੀਂ ਤੇ ਪੱਖੀ ਕਾਹਦੇ ਨਾਲ ਚੱਲੂ?
ਪੱਖੀ ਆਹ ਦੇ ਬੈਲਟ ਪਾਇਆ ਹੋਇਆ ਇੱਧਰਲੇ ਪਾਸੇ ਆਹ ਦੇ।
ਅੱਛਾ, ਉਹ ਤਾਂ ਵਾਟਰ ਬਾਡੀ ਲਾਤੀ ਤੂੰ, ਉਹ ਤਾਂ ਉਹ ਹੋ ਗਈ।
ਹਾਂਜੀ ਹਾਂਜੀ।
ਤੇ ਆਹ ਪੱਖੀ ਆਹਾ,
ਇਹ ਬੈਟਰੀ ਤੇ ਕੀਤੀ ਹੋਈ ਆ, ਹਲੇ ਰਹਿੰਦੀਆਂ ਤਾਰਾਂ ਤੂਰਾਂ ਲਾਉਣ ਵਾਲੀਆਂ।
ਅੱਛਾ, ਇਹ ਬੈਟਰੀ ਤੇ ਕਰਤੀ।
ਹਾਂਜੀ, ਇਹ ਬੈਟਰੀ ਤੇ।
ਤੇ ਬੈਟਰੀ ਨੂੰ ਚਾਰਜ ਕਰਨ ਲਈ ਅਲਟਰਨੇਟਰ ਲਾਤਾ?
ਅਲਟਰਨੇਟਰ ਨਹੀਂ ਲਾਉਣਾ ਆਪਾਂ ਹਲੇ।
ਅੱਛਾ, ਅਲਟਰਨੇਟਰ ਵੀ ਲਾਉਣਾ।
ਲਾਉਣਾ, ਹਾਂਜੀ। ਹਲੇ ਤਾਂ ਆਪਾਂ ਟੈਸਟ ਡਰਾਈਵ ਤੇ ਹੀ ਜਾਣੀ ਦੀ ਕਹਿ ਸਕਦੇ ਹਾਂ ਵੀ ਆਪਾਂ ਚਲਾ ਕੇ ਹੀ ਵੇਖਦੇ ਹਾਂ ਵੀ ਲੀਕ ਤਾਂ ਨਹੀਂ ਹੁੰਦਾ ਇੰਜਣ ਕਿਤੋਂ।
ਹਜੇ ਤਾਂ ਕੰਪਨੀ ਨੇ ਯਾਰ ਥਾਰ ਵਾਂਗੂ ਹਜੇ ਉਵੇਂ ਹੀ ਕੱਢਿਆ ਹਜੇ ਬਾਹਰ, ਇਹ ਤਾਂ ਰਿਵੀਲ ਹੀ ਨਹੀਂ ਕੀਤਾ ਹਜੇ ਕੰਪਨੀ ਨੇ, ਪਹਿਲੀ ਵਾਰ ਰਿਲੀਵ ਕਰਤਾ।
ਹਾਂਜੀ
ਇਹਦਾ ਨਾਂ ਵੀ ਰੱਖ ਗਏ ਯਾਰ, ਅੱਜ ਆਪਾਂ ਨਾਂ ਵੀ ਰੱਖ ਗਏ ਇਹਦਾ ਨਾਂ।
ਹਾਂਜੀ। ਦੱਸੋ ਕੀ ਰੱਖੀਏ?
ਬਾਪੂ ਵਾਲੇ ਨਾਂ ਹਿਸਾਬ ਨਾਲ ਹੀ ਰੱਖ। ਬਾਪੂ ਤੈਨੂੰ ਕੀ ਆਂਦਾ ਹੁੰਦਾ ਸੀ ਚੌੜ ਨਾਲ, ਜਾਂ ਕੀ ਕਹਿੰਦਾ ਹੁੰਦਾ ਨਿਆਣੇ ਹੁੰਦੇ ਨੂੰ?
ਮੈਂ ਤਾਂ ਜੀ ਐਵੇਂ ਦੱਸਾਂ, ਜਦੋਂ ਮੇਰਾ ਜਨਮ ਹੋਇਆ ਉਦੋਂ ਬਾਪੂ ਜੀ ਦੀ ਐਕਸਪਾਇਰ ਹੋ ਗਈ ਸੀ 2001 'ਚ। ਮੇਰਾ ਜਨਮ ਹੈਗਾ 2006 ਦਾ।
ਠੀਕ, ਅੱਛਾ, 13 6 ਦਾ।
ਹਾਂਜੀ ਹਾਂਜੀ।
ਨਹੀਂ ਤਾਂ ਆਮ ਤੌਰ ਤੇ ਪੋਤੇ ਨੂੰ ਕਹਿੰਦੇ ਹੁੰਦੇ ਆ ਕੁਛ ਨਾ ਕੁਛ ਬਾਪੂ ਨਿੱਕੇ ਹਨਾ ਨਿਆਣੇ ਜਵਾਕ ਨੂੰ।
ਹਾਂ, ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਕਹਿੰਦਾ ਸੀ ਵੀ ਜਿਹੜਾ ਕੁਛ ਉਹ ਤੈਨੂੰ ਕਹਿੰਦਾ ਹੋਇਆ ਆਪਾਂ ਉਹੋ ਹੀ ਰੱਖ ਦਿਆਂਗੇ ਹਨਾ।
<laughs> ਹਾਂਜੀ ਹਾਂਜੀ।
ਇਹਦਾ ਨਾਮਕਰਨ ਵੀ ਹਜੇ ਕਰਨਾ।
ਕਰਨਾ, ਸਹੀ ਗੱਲ ਹੈ।
ਫੇਰ ਆ ਗੱਲ, ਫੇਰ ਜਮਾਂ ਸਿਰਾ ਹੋ ਜੂ। ਯਾਰ ਤੁਸੀਂ ਦੇਖੋ ਯਾਰ, ਇੱਕ ਪੋਤੇ ਨੇ ਆਪਦੇ ਦਾਦੇ ਨੂੰ ਟ੍ਰਿਬਿਊਟ ਕੀਤਾ।
ਹਾਂਜੀ
ਐਵੇਂ ਆ ਨਾ ਪ੍ਰੀਤ ਗੱਲਬਾਤ ਹੈਂ ਬਈ? ਦਾਦੇ ਦਾ ਇੰਜਣ ਖਰੀਦਿਆ ਵਾ ਸੀ, ਯਾਦ ਸੀ, ਕਬਾੜ 'ਚ ਨਹੀਂ ਆਮ ਜਵਾਕ ਚੁਕਾ ਦਿੰਦੇ ਆ ਸਮਾਨ, ਇਹ ਕਹਿੰਦਾ ਨਹੀਂ ਦਾਦਾ ਸਾਂਭ ਕੇ ਰੱਖਣਾ। ਤੁਸੀਂ ਇਹ ਦੇਖ ਲਓ, ਹੈ ਨਾ ਕਮਾਲ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਵੀ ਜੇ ਤੁਸੀਂ ਮਸ਼ਹੂਰ ਹੋਣਾ ਨਾ, ਇਹ ਕੱਪੜੇ ਲਾਹ ਕੇ ਨਹੀਂ ਹੋਇਆ ਜਾਂਦਾ। ਮਸ਼ਹੂਰ ਹੋ ਜਾਓਗੇ, ਇੱਜ਼ਤ ਨਹੀਂ ਮਿਲਦੀ। ਇੱਜ਼ਤ ਇਹੋ ਜਿਹੇ ਕ੍ਰੀਏਸ਼ਨ ਨਹੀਂ ਮਿਲਦੀ। ਕ੍ਰੀਏਸ਼ਨ ਕਰੋ ਯਾਰ, ਕ੍ਰੀਏਟਿਵ ਕੁਛ ਵੀ ਕਰੋ ਯਾਰ, ਕੰਟੈਂਟ ਕ੍ਰੀਏਟ ਕਰਨਾ। ਤੁਸੀਂ ਦੁਨੀਆ ਤੇ ਕੋਈ ਵੀ ਚੀਜ਼ ਕ੍ਰੀਏਟ ਕਰੋ ਨਾ, ਦੁਨੀਆ ਤੁਹਾਨੂੰ ਐਟੋਮੈਟਿਕ ਹੀ ਸਲਾਮ ਕਰਦੀ ਹੈ। ਕਿੰਨੇ ਫਾਲੋਅਰ ਹੋ ਗਏ ਆ ਇੰਸਟਾਗ੍ਰਾਮ ਤੇ?
ਆਪਣੇ 40 ਹੋਣ ਵਾਲੇ ਆ, 40,000।
40,000 ਹੋਣ ਵਾਲੇ ਆ।
ਹਾਂਜੀ ਹਾਂਜੀ।
ਇਹਦੇ ਤੋਂ ਸ਼ੁਰੂ ਕੀਤਾ ਸੀ ਇੰਸਟਾਗ੍ਰਾਮ
ਇਹਦੇ ਤੋਂ ਮੈਂ 60।
ਹੈਨਾ? ਇਹ ਤੇਰੀ ਵੀਡੀਓ ਦਾ ਕਰਕੇ ਸਪੈਸ਼ਲ ਆਇਆ ਸੀ, ਕੰਮ ਕਰਦੇ ਸੀ ਪਿੰਡ।
ਠੀਕ
ਇਹ ਕਹਿੰਦਾ ਵੀ ਜੇ ਉਹ ਬੰਦੇ ਕੋਲੇ ਚੱਲਿਆ ਤਾਂ ਮੈਨੂੰ ਲੈ ਕੇ ਚੱਲੋ।
ਠੀਕ ਆ।
ਇਹ ਤੇਰੇ ਫਾਲੋਅਰਾਂ ਦੇ ਵਿੱਚੋਂ ਇੱਕ ਆ, ਜਿਹੜੇ ਤੈਨੂੰ ਪੂਰੀ ਦੁਨੀਆ 'ਚੋਂ 40,000 ਬੰਦੇ ਫਾਲੋ ਕਰਦੇ ਆ, ਉਹਨਾਂ 'ਚੋਂ ਇੱਕ ਮੈਂ ਖੜਾ, ਇੱਕ ਇਹ ਖੜਾ।
ਠੀਕ ਆ। ਹਾਂਜੀ ਹਾਂਜੀ। ਠੀਕ ਆ। ਨਹੀਂ, Thank you bro, ਤੁਸੀਂ ਫੋਲੋ ਕੀਤਾ ਆਪਾਂ ਨੂੰ।
ਤੂੰ ਦੇਖ ਲੈ। ਹਾਂ ਹਾਂ, ਤੂੰ ਦੇਖ ਲੈ।
ਹਾਂਜੀ ਹਾਂਜੀ ਹਾਂਜੀ।
ਹੈਂ, ਤੈਨੂੰ ਮਿਲਦੇ ਹੋਣਗੇ ਹੋਰ ਵੀ ਸ਼ਹਿਰ ਸ਼ੂਰ ਜਾਂਦੇ ਨੂੰ।
ਬਹੁਤ। ਮੈਂ ਨਾ ਇੱਕ ਦਿਨ ਮੈਂ ਸ਼ਹਿਰ ਬੈਲਟਾਂ ਲੈਣ ਗਿਆ ਨਾ ਜੀਤੋਂ, ਉਹ ਬੰਦਾ ਕਹਿੰਦਾ ਬਾਈ ਯਾਰ ਤੁਸੀਂ ਫੀਤਾ ਲੈ ਕੇ ਆਉਂਦੇ ਆ, ਬੈਲਟਾਂ ਤੁਸੀਂ ਫੀਤੇ ਨਾਲ ਨਾਪਦੇ, ਮੈਨੂੰ ਸਮਝ ਨਹੀਂ ਆਉਂਦੀ ਵੀ ਕਰਦੇ ਕੀ ਹੋ।
ਹੂੰ ਹਾਂ
ਮੈਂ ਕਿਹਾ ਬਾਈ ਯਾਰ ਤੈਨੂੰ ਹੁਣ ਦੱਸ ਨਹੀਂ ਸਕਦਾ ਮੈਂ ਕੀ ਕਰਦਾ। ਤੇ ਇੱਕ ਦਿਨ ਮੈਂ ਫਿਰ ਗਿਆ, ਫੋਨ ਠੀਕ ਕਰਾਉਣ ਗਿਆ ਸੀ ਮੈਂ ਸ਼ਹਿਰ, ਉਹਨੇ ਮੈਨੂੰ ਆਵਾਜ਼ ਮਾਰੀ, ਕਹਿੰਦਾ ਬਾਈ ਓਏ ਮੈਂ ਤੈਨੂੰ ਦੇਖਿਆ, ਕਹਿੰਦਾ ਯਾਰ ਉਹ ਨਹੀਂ ਜਿਹਨੇ ਮੋਟਰਸਾਈਕਲ ਤਿਆਰ ਕੀਤਾ?
ਹਾਂ ਹਾਂ।
ਮੈਂ ਕਿਹਾ ਹਾਂ ਬਾਈ ਉਹੀ। ਕਹਿੰਦਾ ਮੈਂ ਤੈਨੂੰ ਵੇਖਿਆ ਲੈ। ਮੈਂ ਕਿਹਾ ਯਾਰ ਬਾਈ ਬੈਲਟਾਂ ਲੈਣ ਆਉਂਦਾ ਹੁੰਦਾ ਸੀ। ਕਹਿੰਦਾ ਅੱਜ ਸਮਝ ਆਈ ਵੀ ਫੀਤੇ ਨਾਲ ਨਾਪ ਕੇ ਕਿਉਂ ਜਾਂਦੀਆਂ ਸੀ ਬੈਲਟਾਂ। ਉਹਨੇ ਹੈਰਾਨ ਹੋਣਾ।
ਭੰਬਲ ਭੂਸੇ ਚ ਪਾਈ ਰੱਖੇ ਲਾ ਲੈ ਵੀ ਜ਼ਹਿਰ ਦੇਣੇ ਹੈ।
ਹਾਂ, ਕਹਿੰਦਾ ਬਾਈ ਦੀ ਸਮਝ ਨਹੀਂ ਆਈ ਵੀ ਫੀਤਾ ਲੈ ਕੇ ਆਉਂਦਾ ਤੇ ਬੈਲਟਾਂ ਫੀਤੇ ਨਾਲ ਨਾਪਦਾ।
ਹਾਂ, ਨਹੀਂ ਨਹੀਂ, ਸਹੀ ਹੈ ਯਾਰ। ਪਹਿਲੀ ਰੀਲ ਕਿਹੜੀ ਵਾਇਰਲ ਹੋਈ?
ਪਹਿਲੀ ਆਪਣੀ ਉਹੀ ਹੋਈ ਸੀਗੀ, ਵਿਚਾਲੇ ਇੰਜਣ ਰੱਖ ਕੇ ਦੋ ਟਾਇਰ ਸਾਈਡ ਤੇ ਖੜੇ ਕੀਤੇ ਸੀ।
ਅੱਛਾ।
ਜਿਵੇਂ ਕਿ ਕਹਿ ਸਕਦੇ ਵੀ ਆਪਾਂ ਟ੍ਰੇਲਰ ਲਾਂਚ ਕੀਤਾ ਵੀ ਇਹ ਹਲੇ ਟ੍ਰੇਲਰ ਆ।
ਹੂੰ ਹੂੰ।
ਉਦੋਂ ਫਿਰ ਗਾਂਹ ਦੀ ਗਾਂਹ ਆਪਾਂ ਸਾਰੀਆਂ ਹੀ ਆਪਣੀਆਂ ਵਾਇਰਲ ਹੀ ਹੁੰਦੀਆਂ ਆਈਆਂ।
ਤੇ ਝੂਟਾ ਫਿਰ ਪਹਿਲੇ ਦਿਨ ਕਿੱਦਾਂ ਲਿਆ?
ਝੂਟਾ ਜਿਹਾ ਇਹਦੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਵੇਖ ਲਓ, ਉਂਗਲ ਤੇ ਨਿਸ਼ਾਨੀ ਹਲੇ ਤਾਈਂ ਵੀ ਰਹਿਣੀ ਹੈ।
ਹਾਂ ਹਾਂ
ਜਿੱਦੇ ਪਹਿਲੇ ਦਿਨ ਕੱਢਿਆ, ਪਤਾ ਨਹੀਂ ਕਿਸੇ ਨੇ ਨਜ਼ਰ ਹੀ ਇਹੋ ਜਿਹੀ ਲੱਗ ਗਈ ਸੀ, ਜਦੋਂ ਕੱਢਿਆ ਸੌਂ ਜਾਂਦੇ ਸਾਰ ਕੰਧ 'ਚ ਵੱਜਿਆ। ਆਹ ਨਹੁੰ ਮੇਰਾ ਇੱਥੇ ਵੱਜਿਆ ਤੇ ਨਹੁੰ ਨਿਕਲ ਗਿਆ ਮੇਰਾ ਤੇ ਨਹੁੰ ਪੱਟਿਆ ਗਿਆ।
ਹਾਂ, ਨਾ ਪਟਿਆ ਗਿਆ।
ਇਹ ਹੁਣ ਨਿਸ਼ਾਨੀ ਰਹਿ ਗਈ ਇੱਕ ਹਿਸਾਬ ਦੀ। ਤੇ ਵੱਜਿਆ ਕੰਧ 'ਚ, ਐਂ ਥੱਲੇ ਡਿੱਗ ਪਿਆ, ਬਹੁਤ ਜ਼ੋਰ ਦੀ ਵੱਜਿਆ।
ਹਾਂ, ਪਹਿਲੇ ਦਿਨ ਹੀ ਵੱਜਿਆ।
ਉਹ ਕੰਧ ਤੇ ਹਲੇ ਵੀ ਦਾਗ ਨੇ ਗੇਟ ਵਾਲੇ ਨੇ।
ਹਾਂ ਹਾਂ, ਇਹਦਾ ਕੁਝ ਨਹੀਂ ਵਿੰਗਾ ਹੋਇਆ।
ਇਹਦਾ ਕੁਛ ਨਹੀਂ, ਇਹਦਾ ਲੋਹਾ ਇੱਕ ਹਿਸਾਬ ਦਾ, ਟਰੈਕਟਰ ਹੀ ਆ, ਜਿੱਧਰ ਮਰਜ਼ੀ ਮਾਰੀ ਚੱਲੋ ਇਹਨੂੰ।
ਅੱਛਾ, ਇਹ ਡਿੱਗ ਪਿਆ, ਫੇਰ ਉਦੋਂ ਬਾਅਦ ਦਿਲ ਜਿਹਾ ਨੀ ਟੁੱਟਿਆ ਵੀ ਯਾਰ ਇਹ ਤਾਂ ਕੰਟਰੋਲ ਤੋਂ ਹੀ ਕੰਮ ਬਾਹਰ ਆ?
ਹਾਂ, ਹੋਇਆ ਸੀ, ਹੋਇਆ ਹੀ।
ਹੈਂ?
ਮੈਂ ਕਿਹਾ ਯਾਰ ਪਹਿਲੇ ਦਿਨ ਕੱਢਿਆ, ਪਹਿਲੇ ਦਿਨ ਹੀ ਡਿੱਗ ਪਿਆ ਤੇ ਬੜਾ ਦੁੱਖ ਜਿਹਾ ਲੱਗਿਆ ਹੈ ਨਾ।
ਹਾਂ ਹਾਂ
ਤੇ ਫਾਦਰ ਸਾਹਿਬ ਦੀ ਸਪੋਰਟ ਸੀ ਪਿੱਛੋਂ, ਕਹਿੰਦੇ ਕੋਈ ਨਾ, ਫਿਰ ਕੀ ਹੋਇਆ ਜੇ ਡਿੱਗ ਪਿਆ ਤਾਂ।
ਹਾਂ ਹਾਂ
ਤੇ ਅਸੀਂ ਫੇਰ ਲੱਗ ਗਏ ਬਈ।
ਹੂੰ
ਉਦੋਂ ਨਾ ਪਿਛਲੇ ਬ੍ਰੇਕ ਜਦੋਂ ਲਾਏ ਸੀ, ਇਹਦੇ 'ਚ ਆਪਾਂ ਨਟ ਪਾ ਕੇ ਵਿੱਚ ਕਸੀ ਹੋਈ ਆ, ਤੇ ਉਹ ਨਟ ਨੇ ਵੱਢ ਤਾ, ਨਟ ਪੱਟਿਆ ਗਿਆ।
ਹੂੰ ਹੂੰ ਹੂੰ
ਫਿਰ ਆਪਾਂ ਵਿੱਚ ਕਾਟਰ ਪਾ ਕੇ ਬਿਲਡ ਕਰਤੀ ਪੁਲੀ ਬਾਹਰੋਂ।
ਹੂੰ
ਬ੍ਰੇਕ ਹੀ ਫੇਲ ਹੋ ਗਏ ਸੀ, ਜਾਣੀ ਦੀ ਰੁਕਿਆ ਹੀ ਨਹੀਂ।
ਹੂੰ ਹਾਂ
ਤੇ ਫੇਰ ਕੀਤਾ ਫਿਰ ਅਸੀਂ ਪੱਕਾ ਕੰਮ ਪੂਰਾ। ਇਹ ਇੱਕ ਵਾਰੀ ਨਹੀਂ ਟੁੱਟੇ, ਦੋ ਤਿੰਨ ਵਾਰੀ ਟੁੱਟ ਕੇ ਸਹੀ ਹੋਏ ਆ ਬ੍ਰੇਕ ਇਹ।
ਹਾਂ ਹੂੰ
ਜਿਵੇਂ ਕਿ ਕਹਿ ਦਿੰਦੇ ਆਪਾਂ ਡਿੱਗ ਡਿੱਗ ਕੇ ਸਵਾਰ ਹੁੰਨੇ ਆ, ਉਵੇਂ ਟੁੱਟ ਟੁੱਟ ਕੇ ਸਵਾਰ ਹੋਇਆ ਇਹ।
ਡਿੱਗ ਡਿੱਗ ਕੇ। ਹਾਂ ਹਾਂ, ਫੇਰ ਜੇ ਪਹਿਲੇ ਦਿਨ ਪਰਫੈਕਟ ਕਿੱਦਾਂ ਚੱਲਿਆ,
ਹਾਂ, ਪਹਿਲੇ ਦਿਨ ਇਹ
ਕਿਵੇਂ ਚੱਲਿਆ ਫਿਰ ਜਦੋਂ ਉਹ ਸੱਟ ਤੋਂ ਬਾਅਦ ਫੇਰ ਦੁਬਾਰਾ ਕਿੰਨੇ ਦਿਨਾਂ ਬਾਅਦ ਦੁਬਾਰਾ ਚਲਾਇਆ?
ਉਦੋਂ ਦੂਜੇ ਦਿਨ ਹੀ ਕੱਢਤਾ ਸੀ ਮੈਂ।
ਅੱਛਾ, ਦੂਜੇ ਦਿਨ ਉਹ ਤੇ ਪਰਫੈਕਟ ਚੱਲਿਆ।
ਹਾਂ, ਉਹਦੇ ਫਿਰ ਮੈਂ ਐਂ ਗਲੀ 'ਚ ਸਿੱਧਾ ਕੱਢਿਆ। ਫਿਰ ਮੈਂ ਡਰਦਾ ਡਰਦਾ ਜਿਹਾ ਚਲਾਵਾਂ, ਮੈਂ ਕਿਹਾ ਫੇਰ ਨਾ ਕਿਤੇ ਵੀ ਰੁਕੇ ਨਾ, ਭਾਰਾ ਸੀ, ਹਿਸਾਬ ਆਪ ਨੂੰ ਵੀ ਨਹੀਂ ਸੀ ਚਲਾਉਣ ਦਾ।
ਹਾਂ ਹਾਂ ਹਾਂ
ਤੇ ਫੇਰ ਉਹਦੇ ਵਧੀਆ ਚੱਲਿਆ।
ਹਾਂ, ਉਹ ਤੇ ਵਧੀਆ ਚੱਲਿਆ।
ਹਾਂ, ਉਹਦੇ ਫਿਰ ਜੱਕ ਜੀ ਖੁੱਲ੍ਹ ਗਈ ਜਾਣੀ ਦੀ, ਫਿਰ ਬਾਹਰ ਕੱਢ ਲਿਆ।
ਹਾਂ
ਤੇ ਫਿਰ ਐਂ ਮੈਂ ਮੁੰਡੇ ਨੂੰ ਫੋਨ ਲਾਣਾ, ਮੈਂ ਕਿਹਾ ਆਇਓ ਰੀਲਾਂ ਬਣਾਈਏ, ਨਾਲੇ ਡਰਦੇ ਡਰਦੇ ਜਿਹਨੇ ਚਲਾਉਣਾ ਨਾਲੇ।
ਹੂੰ ਹੂੰ
ਤੇ ਫਿਰ ਹੌਲੀ ਹੌਲੀ ਹੱਥ ਖੁੱਲ੍ਹ ਗਿਆ।
ਤੇ ਹੁਣ ਤੇਰੀਆਂ ਰੀਲਾਂ ਕੌਣ ਬਣਾਉਂਦਾ ਹੁੰਦਾ?
ਆਹ ਦੇ ਯਾਰ ਬੇਲੀ ਖੜੇ, ਆ ਜਾ ਗੁਰਜੀਤ।
ਅੱਛਾ, ਇਹ ਬਣਾਉਂਦਾ ਤੇਰੀਆਂ ਰੀਲਾਂ।
ਹਾਂ, ਇਹ ਤੇ ਇੱਕ ਹੋਰ ਮੁੰਡੇ ਆ, ਉਹ ਸਾਹਮਣੇ ਹੀ ਘਰ ਆਪਣੇ, ਉਹ ਆਏ ਨਹੀਂ, ਪਤਾ ਨਹੀਂ ਕੋਈ ਕੰਮ ਪੈ ਗਿਆ ਉਹਨਾਂ ਨੂੰ।
ਹੂੰ ਹੂੰ
ਇਹਨਾਂ ਨੂੰ ਮੈਂ ਇੱਕ ਫੋਨ ਕਰਨਾ, ਵਿਚਾਰਿਆਂ ਨੇ ਉਦੋਂ ਹੀ ਆ ਜਾਣਾ ਭੱਜਿਆ ਨੇ, ਕਹਿਣਾ ਕੋਈ ਨਹੀਂ ਵੀ ਆ ਜਾਣੇ ਨਾਲ।
ਨਹੀਂ ਨਹੀਂ ਨਹੀਂ, ਠੀਕ ਆ ਯਾਰ, ਮੁੰਡੇ ਨੇ ਯਾਰ ਤੁਸੀਂ ਮਿਹਨਤ ਬਹੁਤ ਕੀਤੀ ਆ ਯਾਰ, ਘੈਂਟ ਚੀਜ਼। ਤੂੰ ਇਹ ਦੇਖ ਲਾ ਵੀ ਮੈਂ ਤੈਨੂੰ ਕਿੱਦਾਂ ਦਾ ਫੋਨ ਕਰੀ ਜਾਂਦਾ ਵੀ ਮੈਂ ਤੇਰੇ ਕੋਲੇ ਆਉਂਗਾ।
ਹਾਂ, ਤੁਸੀਂ ਮੇਰੇ ਹਿਸਾਬ ਨਾਲ ਆਪਾਂ ਨੂੰ ਤੁਸੀਂ ਉਹਦੇ ਮੈਸੇਜ ਕੀਤਾ ਜਿੱਦੇ ਮੈਂ ਤੁਹਾਨੂੰ ਦੂਜੀ ਇੱਕ ਵੀਡੀਓ ਪਾਈ ਸੀ ਤੁਹਾਨੂੰ, ਉਹ ਹੱਥ ਵਾਲੀ ਹੋਈ, ਉਹਦੇ ਦੂਜਾ ਮੈਸੇਜ ਆ ਗਿਆ ਵੀ ਕੋਈ ਨਹੀਂ ਆਪਾਂ ਕਰਾਂਗੇ ਵੀਡੀਓ।
ਹਾਂ ਹਾਂ, ਇਹ ਚਲਾ ਕੇ ਪ੍ਰੀਤ ਢਾਣਾ ਲੈ ਕੇ ਦੇਖੀਏ। ਹੈਂ, ਚੱਲ ਕਰ ਸਟਾਰਟ, ਕਰ ਸਟਾਰਟ ਬਈ, ਪਤਾ ਲੱਗ ਜੂ।
ਹਾਂ ਦੇਖੋ,
ਜਾਂ ਤਾਂ ਫਿਰ ਪ੍ਰੀਤ ਦੁਬਾਰਾ।
ਇੱਕ ਬੰਦੇ ਦਾ ਹੋਰ ਮੈਸੇਜ ਆਇਆ, ਕਹਿੰਦਾ ਬਾਈ ਜਿਹੜੇ ਹਿਸਾਬ ਨਾਲ ਵਜਨ ਆ, ਕਹਿੰਦਾ ਬੈਕ ਗੇਅਰ ਚਾਹੀਦਾ ਸੀ ਇਹਨੂੰ।
ਹੂੰ
ਮੈਂ ਕਿਹਾ ਗੱਲ ਤਾਂ ਯਾਰ ਤੇਰੀ ਵੀ ਸਹੀ ਆ, ਤੇ ਪਰ ਮੈਂ ਕਿਹਾ ਬਾਈ ਆਪਾਂ ਕਿਹੜਾ ਇੰਨਾ ਟੋਏ ਟੋਏ 'ਚ ਮਾਰਨਾ, ਉਹ ਉਦੋਂ ਹੀ ਤੰਗ ਕਰਦਾ ਜੋ ਟੋਏ ਟੋਏ 'ਚ ਖੁੱਭ ਜੇ।
ਹੂੰ ਨਹੀਂ ਲਾ ਦਿਆਂਗੇ ਇੱਕ ਤਾਂ ਇਹਦੇ ਲਾਉਣਾ ਪ੍ਰੀਤ ਆਪਾਂ ਹੁਣ ਗਾਂਹ ਵਾਲਾ ਟਾਇਰ ਵੀ ਘੁੰਮੇ 4x4 ਵਾਂਗੂ।
4x4।
ਹੈਂ, ਇੱਕ ਬੈਕ ਗੇਅਰ ਲਾਉਣਾ ਪੈਣਾ ਆਪਾਂ ਨੂੰ।
ਲੈ ਪ੍ਰੀਤ, ਜੇ ਤਾਂ ਮੈਂ ਡਿੱਗ ਪਿਆ ਤਾਂ ਵੀਡੀਓ ਕੱਟ ਦੀ, ਜੇ ਮੈਂ ਨਾ ਡਿੱਗਿਆ ਫਿਰ ਨਾ ਕੱਟੀ। ਲਿਆ ਮੈਨੂੰ ਦੱਸੀ ਜਾਈ ਸਾਰੀ ਗੱਲਬਾਤ ਵੀ ਕਿਵੇਂ ਇਹ।
ਪਿੱਛੇ ਨੂੰ ਸਟੈਂਡ ਚੱਕ ਲਓ। ਉਧਰਲੇ ਦਾ ਹੈਗੇ ਬ੍ਰੇਕ।
ਆਹ ਤਾਂ ਬ੍ਰੇਕ ਤਾਂ ਮੈਂ ਇਹ ਤੋਂ ਲਾ ਲੂੰ।
ਹਾਂ, ਉਹਨੂੰ ਜਦੋਂ ਨੱਪੋਗੇ ਮਾੜੀ ਮਾੜੀ ਰੇਸ ਦਿਓ ਨਾਲ, ਜਦੋਂ ਇੰਜਣ ਬੰਦ ਜਾਂ ਹੋਣਾ ਹੈ ਮਾੜਾ ਜਿਹਾ ਪੈਰ ਚੱਕ ਲਓ। ਨੱਪੋ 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 ਨੱਪੋ।
ਹਜੇ ਮੈਨੂੰ ਹਿਸਾਬ ਨਹੀਂ ਨਾ ਇਹਦਾ। ਇਧਰੋਂ ਚੱਲ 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 ਚੱਲ। ਓਏ ਇਹ ਥੋੜਾ ਜਿਹਾ ਨਾ ਇਹ ਬੇਫਿਕਰਾ ਜਿਹਾ ਹੋਇਆ ਵਾ, ਮੈਨੂੰ ਤਾਂ ਐ ਹੁੰਦਾ ਬੰਦ ਨਾ ਹੋ ਜੇ। ਆਹ ਦੇਖ ਲੈ ਲੈ, ਇਹ ਤੋਂ ਫਿਰਦਾ ਖੇਡਦਾ। ਉਹ ਦੇਖ ਬ੍ਰੇਕ ਓਏ। ਹੈਂ ਲੈ ਵੀ ਸੱਜਣੋ, ਕਿਵੇਂ ਲੱਗਿਆ ਤੁਹਾਨੂੰ ਦੱਸਿਓ ਵੀ ਜ਼ਰੂਰ। ਜਿਹੜਾ ਵੀ ਪੰਜਾਬ ਦਾ ਮੁੰਡਾ ਕੋਈ ਵੀ ਕ੍ਰੀਏਟਿਵ ਕੰਮ ਕਰਦਾ ਨਾ, ਉਹਨੂੰ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ। ਇਹ ਮੁੰਡੇ ਦਾ ਚੈਨਲ ਆ YouTube ਤੇ, ਨਵਜੋਤ ਗਿੱਲ।
ਹਾਂਜੀ, ਨਵਜੋਤ ਗਿੱਲ।
ਨਵਜੋਤ ਗਿੱਲ ਇਹਦਾ ਚੈਨਲ ਆ, ਇਹਦਾ ਚੈਨਲ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਆਪਣੇ ਵਾਲਾ ਵੀ ਜੇ ਕੋਈ ਨਵਾਂ ਬੰਦਾ ਦੇਖੀ ਜਾਂਦਾ ਵੀਡੀਓ, ਉਹ ਵੀ ਕਰ ਲਓ। ਢਿੱਡ ਤਾਂ ਵੈਸੇ ਬੰਦਾ ਭਰਦਾ ਨਹੀਂ ਹੁੰਦਾ, 6-7 ਲੱਖ ਹੋਏ ਪਏ ਆ, ਪਰ ਫਿਰ ਵੀ ਐਂ ਜੇ ਲੱਗਦਾ ਹੋਰ ਹੋ ਜਾਣ।
ਹਾਂਜੀ ਹਾਂ।
ਤੇ ਇਹਦੇ ਵਾਲਾ ਵੀ ਜ਼ਰੂਰ ਕਰਿਓ ਜਿਹੜੇ ਮੇਰੇ ਫਾਲੋਅਰ ਦੇਖੀ ਜਾਂਦੇ ਆ। ਮੁੰਡਾ ਬੜਾ ਕ੍ਰੀਏਟਿਵ ਆ। ਆਉਣ ਵਾਲੇ ਦਿਨਾਂ 'ਚ 4-5 ਪ੍ਰੋਡਕਟ ਆ ਨਾ ਜਿਹੜੇ ਉਹ ਕਾਪੀ ਤੇ ਬਣਾਈ ਬੈਠਾ, ਉਹ ਆਉਣੇ ਆ ਹਜੇ ਇੰਸਟਾਗ੍ਰਾਮ YouTube ਤੇ। ਉਹ ਹਜੇ ਡਰਾਇੰਗ ਇੱਕ ਹੋਈ ਆ, 4-5 ਚੀਜ਼ਾਂ ਹੋਰ ਆ, ਉਹ ਹੌਲੀ ਹੌਲੀ ਕ੍ਰੀਏਸ਼ਨ ਕਰੂਗਾ। ਇਹਨੂੰ ਇਹ ਸਿਰੇ ਲਾ ਦੇਵੇ ਪ੍ਰੋਡਕਟ ਨੂੰ, ਫਿਰ ਆਉਣ ਵਾਲੇ ਵੀ ਆਉਣਗੇ। ਆਉਣਗੇ ਤਾਂ ਜੇ ਤੁਸੀਂ ਹੌਸਲਾ ਦੇਵੋਗੇ। ਮੁੰਡਾ ਆਉਣ ਵਾਲੇ ਦਿਨਾਂ 'ਚ ਕੁਛ ਨਾ ਕੁਛ ਜ਼ਰੂਰ ਕਰੂਗਾ। ਚੰਗਾ ਕਰ ਰਿਹਾ, ਮਾਂ ਪਿਓ ਨੂੰ ਇੱਜ਼ਤ ਦਵਾ ਰਿਹਾ, ਸਰਦਾਰੀ ਸਾਂਭੀ ਹੋਈ ਆ, ਸੋਹਣਾ ਸੁਨੱਖਾ ਲੱਗ ਰਿਹਾ। ਇਸ ਗੱਲੋਂ ਲੱਗ ਰਿਹਾ ਕਿ ਇਸ ਬੰਦੇ ਨੇ ਕ੍ਰੀਏਸ਼ਨ ਕੀਤੀ ਆ, ਠੀਕ ਹੈ ਕਿ ਨਹੀਂ? ਇਸ ਕਰਕੇ ਲੱਗ ਰਿਹਾ ਕਿ ਇਹ ਬੱਚਾ ਮਾਂ ਪਿਓ ਦਾ ਆਗਿਆਕਾਰੀ ਹੈ, ਨਸ਼ੇ ਪੱਤੇ ਤੋਂ ਦੂਰ ਹੈ, ਪੰਜਾਬ ਦੇ ਵਿੱਚ ਰਹਿ ਕੇ ਮਿਹਨਤ ਕਰ ਰਿਹਾ, ਕਾਮਯਾਬੀ ਲਈ ਆਪਦੀ ਜਗ੍ਹਾ ਭਾਲ ਰਿਹਾ। ਤੇ ਤੁਸੀਂ ਸ਼ੇਅਰ ਕਰਕੇ ਦੇ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਮੁੰਡੇ ਦੇ ਨੂੰ ਸਬਸਕ੍ਰਾਈਬ ਕਰ ਲਓ। ਜਿਉਂਦੇ ਰਹੋ।